ਕਾਫੀ ਟਾਈਮ ਹੋ ਗਿਆ ਸਾਨੂੰ, 3-4 ਸਾਲਾਂ ਤੋਂ ਨਾ ਲੜਾਈ ਚੱਲਦੀ ਪਈ ਹੈ। ਇਹੀ ਵਾਈਟ ਬਾਈਕ ਪਲੇਟ ਚੱਲਦੇ ਪਏ ਆ Chandigarh ਦੇ ਵਿੱਚ, ਵਾਈਟ ਪਲੇਟ ਨੰਬਰ ਗੱਡੀਆਂ ਚੱਲਦੀਆਂ ਪਈਆਂ। ਸਾਡੇ ਅਮਨਦੀਪ ਪ੍ਰਧਾਨ ਨੇ ਕਾਫੀ ਟਾਈਮ ਤੋਂ ਹੋ ਗਿਆ, ਬਹੁਤ ਲੈਟਰ ਦੇ ਦੇ ਪ੍ਰਸ਼ਾਸਨ ਨੂੰ ਦੇਖ ਲਿਆ, ਕੋਈ ਗੱਲਬਾਤ ਨਹੀਂ ਸੁਣਦਾ ਪਿਆ। ਤੀਜੀ ਵਾਰ ਅੱਜ ਭੁੱਖ ਹੜਤਾਲ ਤੇ ਬੈਠਣ ਲੱਗੇ ਨੇ। ਜੋ ਕੁਝ ਹੁੰਦਾ ਹੈ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਅਸੀਂ ਲੈਟਰ ਦੇ ਦੇ ਐਸਟੀਓ ਆਫਿਸ ਘੇਰ ਘੇਰ ਦੇਖ ਲਿਆ, ਕੁਛ ਨਹੀਂ ਕਰਦੇ ਪਏ, ਕੋਈ ਹੱਲ ਨਹੀਂ ਕਰਦੇ ਪਏ। ਸ਼ਰੇਆਮ ਵਾਈਟ ਪਲੇਟਾਂ ਗੱਡੀਆਂ ਚੱਲਦੀਆਂ, ਬਾਈਕ ਚੱਲਣ ਦੇ ਨੇ। ਜਿਹੜੀਆਂ ਕੰਪਨੀਆਂ ਉਹ ਮਨਮਾਨੀ ਕਰਨ ਦੀਆਂ ਨੇ, ਰੇਟ ਨਹੀਂ ਤੈਅ ਕਰਦੀਆਂ ਪਈਆਂ, ਕਮਿਸ਼ਨ ਆਪਣਾ ਫੁੱਲ ਲੈ ਰਹੀਆਂ ਨੇ ਤੇ ਰੇਟ ਸਾਨੂੰ 5-7 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਦੇ ਰਹੀਆਂ ਨੇ। ਆਪਣੀ ਪੂਰੀ ਮਨਮਾਨੀ ਕਰਦੀਆਂ ਪਈਆਂ। ਅਸੀਂ ਤੇ ਇੱਥੋਂ ਤੱਕ ਕਵਾਂਗੇ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਕੰਪਨੀਆਂ ਦਾ ਸਾਥ ਦੇ ਰਿਹਾ, ਡਰਾਈਵਰ ਵੀਰਾਂ ਦੀ ਕੋਈ ਨਹੀਂ ਸੁਣਦਾ ਪਿਆ।
ਸਰ, ਅੱਜ ਟਰਾਈ ਸਿਟੀ ਕੈਬ ਯੂਨੀਅਨ ਵੱਲੋਂ ਜੋ ਹੈ ਹੜਤਾਲ ਦਾ ਸੱਦਾ ਦਿੱਤਾ ਗਿਆ, ਭੁੱਖ ਹੜਤਾਲ ਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਆਪਾਂ ਭਾਜੀ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਮੈਂ ਤਾਂ ਪਹਿਲਾਂ ਤਾਂ ਤੁਹਾਡਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਕੋਲ ਆਏ, ਸਾਡਾ ਹਾਲ ਚਾਲ ਪੁੱਛਿਆ। ਬਟ ਇਹ ਜਿਹੜੀਆਂ ਗੱਲਾਂ ਅਸੀਂ ਵਾਰ-ਵਾਰ ਜਿਹੜਾ ਅਸੀਂ ਪ੍ਰੋਟੈਸਟ ਕਰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਸਿਰਫ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਘਰ ਵੀ ਬੱਚੇ ਆ, ਹਨਾ, ਸਾਡੀਆਂ ਅਸੀਂ ਵੀ ਕਿਸ਼ਤਾਂ ਦਿੰਦੇ ਹਾਂ, ਸਾਡੇ ਪਰਮਿਟ ਵੀ ਅਸੀਂ ਆਪਦੇ ਕੋਲੋਂ ਭਰਦੇ ਹਾਂ, ਟੈਕਸ ਵੀ ਆਪਦੇ ਕੋਲੋਂ, ਸਾਨੂੰ ਤਿੰਨ ਸਟੇਟਾਂ ਦਾ ਟੈਕਸ ਭਰਨਾ ਪੈਂਦਾ, ਠੀਕ ਹੈ। ਗੱਡੀ ਦੀ ਮੇਨਟੇਨੈਂਸ, ਗੱਡੀ ਦੀਆਂ ਸਸਪੈਂਸ਼ਨਾਂ ਅਸੀਂ ਆਪਦੇ ਕੋਲੋਂ ਕਰਵਾਉਂਦੇ ਹਾਂ। ਸਾਰਾ ਕੁਝ ਕਰਨ ਦੇ ਬਾਵਜੂਦ ਵੀ ਜਿਹੜੇ ਸਾਡੇ ਖਰਚੇ ਨੇ ਅਸੀਂ ਪੂਰੇ ਨਹੀਂ ਕਰ ਪਾ ਰਹੇ। ਹੁਣ ਅਸੀਂ ਪ੍ਰਸ਼ਾਸਨ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ, ਕਮ ਸੇ ਕਮ ਯਾਰ ਤੁਸੀਂ ਆਪਣੀਆਂ ਲੋਕਾਂ ਨੂੰ ਜਿਹੜੇ ਤੁਸੀਂ ਆਪਣੇ ਆਫਿਸਾਂ ਦੇ ਵਿੱਚ ਬੜੇ ਬੜੇ ਲੋਕ ਬੈਠੇ, ਉਹਨਾਂ ਦੀਆਂ ਜਿਹੜੀਆਂ ਸੈਲਰੀਆਂ ਹਰ ਸਾਲ ਇਨਕਰੀਜ਼ ਹੁੰਦੀਆਂ ਨੇ। ਕਿਤੇ ਵੀ ਤੁਸੀਂ ਜੌਬ ਕਰਦੇ ਹੋ, ਕਿਤੇ ਵੀ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਡੀਆਂ ਸੈਲਰੀਆਂ ਇਨਕਰੀਜ਼ ਹੁੰਦੀਆਂ ਨੇ। ਬਟ ਇੱਕ ਡਰਾਈਵਰ ਇਦਾਂ ਦਾ ਬੰਦਾ ਹੈ ਜਿਹਦੀ ਸੈਲਰੀ ਤਾਂ ਇਨਕਰੀਜ਼ ਕੀ, ਤੁਸੀਂ ਉਹਨਾਂ ਦਾ ਹੋਰ ਭੱਠਾ ਬਿਠਾਈ ਜਾਂਦੇ।
ਸਰ, ਸੌਖੇ ਸ਼ਬਦਾਂ 'ਚ ਟਰਾਈ ਸਿਟੀ ਦੀ ਆਮ ਪਬਲਿਕ ਜਾਣਨਾ ਚਾਹੁੰਦੀ ਹੈ ਕਿ ਜਿਸ ਤਰ੍ਹਾਂ ਕੋਈ ਰਾਈਡ ਬੁੱਕ ਕਰਦਾ ਹੈ ਤੇ ਕੰਪਨੀ ਕਿੰਨਾ ਮੁਨਾਫਾ ਕਮਾ ਰਹੀ ਹੈ ਤੇ ਡਰਾਈਵਰ ਵੀਰਾਂ ਕੋਲ ਕਿਉਂ ਨਹੀਂ ਕੁਝ ਬਚ ਪਾ ਰਿਹਾ, ਇਹਦੇ ਵਿੱਚ ਕੀ ਮਤਲਬ ਝੋਲ ਮੋਲ ਹੈ ਜਾਂ ਸਰਕਾਰ ਕਿਵੇਂ ਇਹਨਾਂ ਦਾ ਸਾਥ ਦੇ ਰਹੀ ਹੈ?
ਦੇਖੋ ਭਾਜੀ, ਗੱਲ ਪਤਾ ਕੀ ਹੈ, ਮੰਨ ਲਓ ਸਪੋਜ਼ ਕਰੋ ਜਿਹੜਾ ਕਸਟਮਰ ਹੈ, ਸਮਝ ਲਓ ਵੀ ਇੱਕ ਕੰਪਨੀ ਹੈ, ਇਹ ਮੈਂ ਇੱਕ ਡੂੰਘੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਕੰਪਨੀ ਵਾਲੇ ਬੰਦੇ ਨੂੰ ਜਿਹੜਾ ਬੰਦਾ ਮੰਨ ਲਓ ਸਪੋਜ਼ ਕਰੋ ਉਬਰ ਚਲਾ ਰਿਹਾ, ਉਬਰ ਵਾਲੇ ਬੰਦੇ ਨੂੰ ਨਾ ਤਾਂ ਅਜੇ ਤੱਕ ਕਸਟਮਰ ਨੇ ਦੇਖਿਆ ਔਰ ਨਾ ਹੀ ਅਸੀਂ ਅੱਜ ਤੱਕ ਦੇਖਿਆ। ਉਹ ਪਤਾ ਨਹੀਂ ਬੰਦਾ ਦਿੱਲੀ ਬੈਠਾ, ਬੰਬੇ ਬੈਠਾ, ਕਿੱਥੇ ਬੈਠਾ, ਸਾਨੂੰ ਨਹੀਂ ਪਤਾ ਹੈਗਾ। ਉਹਨੇ ਸਿਰਫ ਇੱਕ ਐਪ ਤਿਆਰ ਕੀਤਾ ਔਰ ਉਹਨੇ ਸਿਰਫ ਇੱਕ ਮੈਸੇਜ ਫਾਰਵਰਡ ਕੀਤਾ, ਉਹ ਕਸਟਮਰ ਕੋਲ ਗਿਆ, ਕਸਟਮਰ ਨੂੰ ਐਪ ਦਿੱਤੀ ਔਰ ਉਹਨੇ ਇੱਕ ਰਾਈਡ ਬੁੱਕ ਕੀਤੀ, ਉਹ ਸਾਡੇ ਕੋਲ ਮੈਸੇਜ ਆਇਆ, ਸਾਡੇ ਕੋਲ ਮੈਸੇਜ ਆਇਆ, ਸਪੋਜ਼ ਕਰੋ 25 ਸੈਕਟਰ ਤੋਂ ਸੈਕਟਰ 43 ਤੱਕ ਜਾਣਾ, ਉਹਦੇ ਵਿੱਚ ਉਹਨੇ ਇੱਕ ਜਿਹੜਾ ਪ੍ਰਾਈਜ਼ ਨਿਰਧਾਰਤ ਕਰਤਾ। ਹੁਣ ਇਹ ਹਿਸਾਬ ਲਾ ਲਓ ਵੀ 25 ਰੁਪਏ ਤਾਂ ਉਹਨੇ ਕਸਟਮਰ ਤੋਂ ਵੀ ਖਾ ਲਏ, 30 ਰੁਪਏ ਸਾਡੇ ਕੋਲ ਕਮਿਸ਼ਨ ਲੈ ਲਿਆ, 30 ਦੀ ਤਕਰੀਬਨ 60 ਰੁਪਏ ਉਹਨੇ ਸਾਡੇ ਕੋਲ ਲੈ ਲਏ। ਔਰ ਸਾਨੂੰ ਉਹਦੇ ਵਿੱਚ ਕਸਟਮਰ ਦਾ ਵੀ ਨੁਕਸਾਨ ਹੈ, ਸਾਡਾ ਵੀ ਨੁਕਸਾਨ ਹੈ। ਸਾਡਾ ਨੁਕਸਾਨ ਇਸ ਕਰਕੇ ਆ ਕਿ ਅਗਰ 100 ਰੁਪਏ ਦੀ ਰਾਈਡ ਹੈ, ਉਹਦੇ ਵਿੱਚ 30 ਰੁਪਏ ਕਮਿਸ਼ਨ ਉਬਰ ਕੱਟ ਕੇ ਲੈ ਗਈ।
20 ਰੁਪਏ ਦੀ ਸਾਡੀ CNG ਵੀ ਲੱਗੀ ਹੋਣੀ ਹੈ 2 ਰੁਪਏ ਦੇ ਸਾਡੇ ਟਾਇਰ ਵੀ ਘਸੇ ਹੋਣੇ ਆ, ਠੀਕ ਨਹੀਂ?
ਜੀ,
ਕੁੱਲ ਮਿਲਾ ਕੇ ਸਾਨੂੰ ਉਹਦੇ 'ਚ ਰੁਪਈਏ ਬਚੇ 10। ਜੇ ਅਸੀਂ ਕਸਟਮਰ ਨੂੰ ਕਹਿੰਦੇ ਆ ਕਿ ਭਾਜੀ ਅਸੀਂ ਤੁਹਾਡੇ ਕੋਲ 25 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਫਿਕਸ ਰੇਟ ਲੈਣਾ, ਉਹ ਕਿਉਂਕਿ ਉਹ ਕਿੱਦਾਂ ਉਹ ਕਹੂਗਾ ਕਿ ਜੀ ਮੈਂ ਤਾਂ ਐਪ ਤੇ ਰਾਹੀਂ ਆਇਆ, ਮੈਂ ਤੁਹਾਨੂੰ ਫਾਲਤੂ ਪੈਸੇ ਕਿੱਦਾਂ ਦੇਵਾਂ? ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਚੀਜ਼ਾਂ ਸਿਰਫ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਕੰਪਨੀ ਨੂੰ ਐਗਰੀਗੇਟਰ ਜਿਹੜੀ ਪਾਲਿਸੀ ਆ ਉਹਦੇ ਨਿਰਧਾਰਤ ਇੱਕ ਰੇਟ ਫਿਕਸ ਕੀਤੇ ਜਾਣ, ਤਾਂ ਜੋ ਜਿਹੜੇ ਡੇਲੀ ਡੇਲੀ ਹਰ ਦੂਜੇ ਮਹੀਨੇ ਬਾਅਦ, ਤੀਜੇ ਮਹੀਨੇ ਬਾਅਦ, ਹੁਣ ਪਹਿਲਾਂ ਜਿਹੜੀ CNG ਸੀ ਉਹ ਮੇਰੇ ਖਿਆਲ ਦੇ ਨਾਲ 76 ਰੁਪਈਏ ਸੀਗੀ ਔਰ ਮੈਂ ਕੱਲ੍ਹ ਚੈੱਕ ਕੀਤਾ 91 ਰੁਪਈਏ ਹੋ ਗਈ ਹੈ। ਖਰਚੇ ਵਧੀ ਜਾ ਰਹੇ ਨੇ, ਪਰ ਜਿਹੜੀ ਸਾਡੀ ਇਨਕਮ ਹੈ, ਡਰਾਈਵਰਾਂ ਦੀ ਇਨਕਮ, ਉਹ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਹੈ। ਪਰ ਸਾਡੇ ਵੀ ਬੱਚੇ, ਸਾਡੀ ਹਰ ਇੱਕ ਚੀਜ਼ ਅਸੀਂ ਆਪਦੇ ਕੋਲੋਂ ਪੈਦਾ ਕਰਦੇ ਹਾਂ। ਹੁਣ ਬਿਨਾਂ ਵਜ੍ਹਾ ਤੋਂ ਸਾਡੇ ਚਲਾਨ ਵੀ ਕੱਟੇ ਜਾਂਦੇ ਆ ਭਾਜੀ। ਕਮਾਈ ਸਾਡੇ ਕੋਲ ਹੈ ਨਹੀਂ। ਚਲਾਨਾਂ ਦੇ ਵੀ 5-500 ਦੇ, ਅਗਰ ਜੇ ਅਸੀਂ ਥੱਲੇ ਬੂਟ ਨਹੀਂ ਪਾਏ, ਬੂਟ ਦਾ 500 ਰੁਪਈਆ ਚਲਾਨ ਹੋ ਗਿਆ, ਸ਼ਰਟ ਨਹੀਂ ਪਾਈ, ਉਹਦਾ ਚਲਾਨ ਹੋ ਗਿਆ। ਹੁਣ ਮੈਂ ਪ੍ਰਸ਼ਾਸਨ ਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਸਾਡੇ ਤਾਂ ਰੋਜ਼ ਦਾ ਗੁਜ਼ਾਰਾ ਹੀ ਸਾਡੀ, ਅਸੀਂ 300 ਰੁਪਈਆ ਘਰੇ ਬਚਾ ਕੇ ਲੈ ਕੇ ਜਾਂਦੇ ਹਾਂ, 500 ਰੁਪਈਆ ਤੁਹਾਨੂੰ ਅਸੀਂ ਚਲਾਨ ਦਾ ਭਰ ਦਿੱਤਾ, ਸਾਡੇ ਘਰੇ ਚਲੇ ਕੀ ਗਿਆ ਦੱਸੋ?
ਜਿਸ ਤਰ੍ਹਾਂ ਅਸੀਂ ਦੇਖ ਪਾ ਰਹੇ ਹਾਂ ਕਿ ਗਵਰਨਰ ਹਾਊਸ ਤੋਂ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਤੱਕ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ, ਪਰੰਤੂ ਫਿਰ ਵੀ ਕੋਈ ਸਿੱਟਾ ਨਹੀਂ ਪਹੁੰਚ ਪਾ ਰਿਹਾ ਜੀ। ਸਰ, ਇਸ ਦੇ ਮੱਦੇਨਜ਼ਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਨਾ ਇੱਕ ਗਵਰਨਮੈਂਟ ਨੂੰ ਟੈਕਸ ਪੇ ਕਰਦੀ ਆ। I think ਹੋ ਸਕਦਾ ਵੀ ਉਹ ਟੈਕਸ ਆਪਣਾ ਜ਼ਿਆਦਾ ਉਹਨਾਂ ਦਾ ਇਕੱਠਾ ਹੋਇਆ ਪਿਆ Ola Uber ਦਾ, ਉਹ ਰਿਸ਼ਵਤ ਦੇ ਰਹੀ ਆ, ਸਿੱਧੀ ਗੱਲ ਆ ਪ੍ਰਸ਼ਾਸਨ ਨੂੰ, ਜਿਹੜਾ ਉਹ ਕੰਮ ਨਹੀਂ ਕਰ ਰਿਹਾ ਨਾ, ਡੋਪੀਆਂ ਪਾ ਰਿਹਾ, ਗੋਲੀਆਂ ਪਾ ਰਿਹਾ ਦਿਨ ਪਰ ਦਿਨ, ਠੀਕ ਆ। ਇਹ ਚੀਜ਼ ਇਹ ਆ ਵੀ ਸੋਚਣੀ ਚਾਹੀਦੀ ਆ। ਅਸੀਂ ਭੁੱਖੇ ਮਰ ਰਹੇ ਹਾਂ, ਭੁੱਖੇ ਮਰਨ ਵਾਲੀ ਕੰਮ ਆ ਬਾਈ ਜੀ। ਚੰਡੀਗੜ੍ਹ ਸ਼ਹਿਰ ਬਹੁਤ ਜ਼ਿਆਦਾ ਕੋਸਟਲੀ ਆ, ਸਾਰਿਆਂ ਨੂੰ ਪਤਾ ਮਹਿੰਗਾ ਗਾ।
ਬਿਲਕੁਲ।
50,000 ਰੁਪਈਆ ਖਰਚਾ ਸਾਨੂੰ ਮਹੀਨੇ ਦਾ ਇੱਥੇ ਜਿਹੜਾ ਹੈਗਾ ਚਾਹੀਦਾ ਗਾ, ਠੀਕ ਹੈ ਜੀ। ਤੇ ਉਹਦੇ 'ਚ ਅਸੀਂ ਇਕੱਲੀ ਗੱਡੀ ਦੀ ਕਿਸ਼ਤ ਵੀ ਨਹੀਂ ਪੇ ਕਰ ਪਾ ਰਹੇ। ਇੱਥੇ ਡਰਾਈਵਰ ਖੜੇ ਆ ਮੁੰਡੇ ਕਈ, ਤੁਹਾਨੂੰ ਮਿਲਾ ਦੇਣਾ, ਉਹ ਕਾਰ ਦੇ ਵਿੱਚ ਸੌਂਦੇ ਆ ਬਾਈ ਜੀ, ਉਹਨਾਂ ਕੋਲ ਰਹਿਣ ਨੂੰ ਘਰ ਨਹੀਂ ਹੈਗਾ।
ਜੀ।
ਰੀਜ਼ਨ ਕੀ ਆ? ਰੇਟ। ਸਾਰਾ ਦਿਨ ਮਰ ਕੇ ਤੁਸੀਂ ਜੇ ਰੁਪਈਏ ਹੀ 500-700 ਵੱਟਿਆ, ਠੀਕ ਆ, ਉਹੀ ਗੱਡੀ ਤੇ ਲੱਗ ਜਾਣਾ, ਕਦੇ ਟਾਇਰ ਪਾੜ ਗਿਆ, ਕਦੇ ਗੱਡੀ ਲੱਗ ਗਈ, ਕਦੇ ਚਲਾਨ ਹੋਇਆ, ਕਦੇ ਕੁਝ ਹੋ ਗਿਆ। ਸੋ ਮਗਜਮਾਰੀ ਆ, ਇਕੱਲੇ ਝੂਟੇ ਮਾਟੇ ਹੀ ਆ, ਕੁੱਲ ਮਿਲਾ ਕੇ ਝੂਟੇ ਹੀ ਆ ਗੱਡੀਆਂ 'ਚ, ਬਚਦਾ ਬੁਚਦਾ ਬਾਈ ਜੀ ਕੁਛ ਨਹੀਂ ਹੈਗਾ, ਠੀਕ ਆ। ਤੇ ਬਸ ਹੁਣ ਇੱਕ ਬੇਨਤੀ ਆ ਵੀ ਸ਼ਾਂਤਮਈ ਤਰੀਕੇ ਨਾਲ ਸਾਰੇ ਬੈਠੇ ਆ, ਭੁੱਖ ਹੜਤਾਲ ਤੇ ਬਾਈ ਹੁਣੀ ਬੈਠੇ ਆ, ਤੇ ਪ੍ਰਸ਼ਾਸਨ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ।
ਜੀ, ਜਿੱਦਾਂ ਕਿ ਜੀ ਤੁਸੀਂ ਸਾਰੇ ਜਾਣਦੇ ਹੋ ਕਿ ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਲੀਡਰ ਜਗਜੀਤ ਡੱਲੇਵਾਲ ਜੀ ਦਾ ਲੰਬੇ ਸੰਘਰਸ਼ ਚੱਲ ਰਿਹਾ ਜੀ ਭੁੱਖ ਹੜਤਾਲ ਦਾ। ਅੱਜ ਤੁਹਾਡੇ ਪ੍ਰਧਾਨ ਅਮਨਦੀਪ ਸਿੰਘ ਜੀ ਨੇ ਵੀ ਐਲਾਨ ਕਰ ਦਿੱਤਾ ਜੀ। ਫਿਰ ਤੁਹਾਡੇ ਸਾਰੇ ਡਰਾਈਵਰ ਵੀਰਾਂ ਦਾ ਕੀ ਕਹਿਣਾ ਜੀ? ਅੰਤ ਤੱਕ ਐਨ ਪੂਰਾ ਸਾਥ ਦੋਗੇ ਔਰ ਅਗਰ ਪ੍ਰਸ਼ਾਸਨ ਨੇ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਪਬਲਿਕ ਜਾਣਨਾ ਚਾਹੁੰਦੀ ਜੀ।
ਦੇਖੋ ਜੀ, ਜਿੱਥੇ ਤੱਕ ਭੁੱਖ ਹੜਤਾਲ ਦੀ ਗੱਲ ਆ, ਬਾਈ ਨੇ ਐਲਾਨ ਕਰਤਾ। ਅਸੀਂ ਵੀ ਸਾਡਾ TDM tri city ਮੋਰਚਾ ਗਰੁੱਪ ਆ ਸਾਰਾ, ਇਹ ਯੂਨੀਅਨ ਆ, ਸਾਰੇ ਡਟ ਕੇ ਅਸੀਂ ਨਾਲ ਖੜੇ ਆ ਬਾਈ ਦੇ, ਠੀਕ ਹੈ।
ਜੀ।
ਜੇ ਕੋਈ ਊਚ ਨੀਚ ਹੁੰਦੀ ਆ, ਉਹਦਾ ਸਾਰਾ ਜਿੰਮਾ ਪ੍ਰਸ਼ਾਸਨ ਨੂੰ ਜਾਊਗਾ, ਚੰਡੀਗੜ੍ਹ ਪ੍ਰਸ਼ਾਸਨ ਨੂੰ ਜਾਊਗਾ, ਠੀਕ ਆ, ਖਾਸ ਕਰ STA ਸਾਹਿਬ ਨੂੰ ਜਾਊਗਾ, ਕਿਉਂਕਿ ਇਹ ਸਾਰੀ ਗੇਮ ਹੀ STA ਸਾਹਿਬ ਨਾਲ ਘੁੰਮ ਰਹੀ ਆ।
ਕੰਪਨੀਆਂ ਦਾ ਸਾਰਾ ਜਿਹੜੀ ਗੱਲਬਾਤ ਆ, ਸਾਰਾ ਲਿੰਕ STA ਤੱਕ ਆ। STA ਹੁਣ ਪੈਸੇ ਖਾ ਰਿਹਾ, ਸਿੱਧੀ ਜਿਹੀ ਗੱਲ ਆ, ਰਿਸ਼ਵਤ ਖਾ ਰਿਹਾ, ਕੀ ਕਰ ਰਿਹਾ, ਠੀਕ ਆ, ਉਹ ਹੁਣ STA ਤੇ ਹੈ ਜੀ। ਇਹ ਬਿਆਨ ਮੈਂ ਦੇ ਰਿਹਾ, ਠੀਕ ਆ, ਇਹ ਕੁਝ ਵੀ ਹੋ ਸਕਦਾ, ਬਹੁਤ ਵੱਡਾ ਬਿਆਨ ਹੈ ਇਹ, ਠੀਕ ਆ। ਬਟ ਅਸੀਂ ਆਪਦੇ ਹੱਕ ਹੀ ਮੰਗੀ ਜਾਂਦੇ ਆ ਬਈ, ਅਸੀਂ ਕੋਈ ਚੋਰੀਆਂ ਠੱਗੀਆਂ ਥੋੜੀ ਕਰ ਰਹੇ ਹਾਂ। ਠੀਕ ਹੈ ਜੀ, ਅਸੀਂ ਆਪਦੇ ਹੱਕ, ਅਸੀਂ ਹਰ ਇੱਕ ਚੀਜ਼ 'ਚ ਟੈਕਸ ਪੇ ਕਰਦੇ ਹਾਂ ਬਾਈ ਜੀ। ਤੁਸੀਂ ਜੇ ਟਾਇਰ ਲੈਣਾ ਬਾਈ ਜੀ, ਉਹ 'ਚ GST, petrol CNG ਪਵਾ ਰਹੇ ਉਹ 'ਚ ਵੀ GST, ਕਿੰਨੇ ਟੈਕਸ ਅਸੀਂ ਪੇ ਕਰ ਰਹੇ ਹਾਂ ਯਾਰ।
ਜੀ ਜੀ ਜੀ
ਸਾਨੂੰ ਜੇ ਅਸੀਂ ਰਿਟਰਨ ਲਾ ਲਾ ਨਾ, ਉਹ ਤੋਂ ਵੱਧ ਅਸੀਂ ਚੀਜ਼ਾਂ ਕਰ ਰਹੇ ਹਾਂ ਅਸੀਂ। ਤੁਸੀਂ ਐਂ ਲਾ ਲਓ ਵੀ ਮਹੀਨੇ ਦੇ ਵਿੱਚ 50 50, 40 40 ਹਜ਼ਾਰ ਦਾ ਫਿਊਲ ਫੂਕਦੇ ਆਂਗੇ, ਉਹ 'ਚ ਕੋਈ ਸਰਕਾਰ ਨੂੰ ਤਾਂ ਮੁਨਾਫਾ ਜਾ ਰਿਹਾ ਨਾ, 40,000 ਤੋਂ 2000 ਤਾਂ ਜਾਂਦਾ ਹੋਊਗਾ, ਠੀਕ ਹੈ ਨਾ।
ਜੀ ਜੀ
ਹਰ ਇੱਕ ਚੀਜ਼ ਦੇ ਬਈ ਟੈਕਸ ਪੇ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਦਿਨ ਰਾਤ ਮਿਹਨਤ ਕਰ ਰਹੇ ਹਾਂ ਯਾਰ ਹਨਾ, ਸੋਸ਼ਲ ਸਰਵਿਸ ਕਰ ਰਹੇ ਹਾਂ। ਇਹ ਚੀਜ਼ ਬਾਰੇ ਸੋਚਣਾ ਚਾਹੀਦਾ। ਜੇ ਆਹ ਚੀਜ਼ ਨਹੀਂ ਹੁੰਦੀ ਹੈਗੀ ਤਾਂ ਮੈਂ ਆਸ ਕਰੂੰਗਾ ਵੀ ਜਿੰਨੇ ਵੀ ਡਰਾਈਵਰ ਭਰਾ ਹੈਗੇ ਟਰਾਈ ਸਿਟੀ 'ਚ ਸਾਡਾ ਸਾਥ ਦੇਣਗੇ, ਠੀਕ ਆ, ਨਾਲ ਇੱਥੇ ਸੜਕਾਂ ਜਾਮ ਕਰ ਦੇਣਗੇ, ਆ ਲੈਣਗੇ। ਹੁਣ ਸ਼ਾਂਤਮਈ ਕਰ ਰਹੇ ਆ ਤੇ ਨਹੀਂ ਕੋਈ ਗੱਲ ਨਹੀਂ, ਪੰਜਾਬ ਦੇ ਜਾਏ ਆ, ਹੱਕ ਲੈਣੇ ਆਉਂਦੇ ਆ, ਲਵਾਂਗੇ। ਧੰਨਵਾਦ।
ਸੋ ਅਸੀਂ ਆਪਣੇ ਚੈਨਲ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਜੀ, ਟਰਾਈ ਸਿਟੀ ਦੀ ਜਿਹੜੀ ਆਮ ਪਬਲਿਕ ਹੈ, ਜਨਤਾ ਜਿਹੜੀ ਕੈਬ ਰੋਜ਼ ਯੂਜ਼ ਕਰਦੀ, ਉਹ ਵੀ ਇਹਨਾਂ ਦਾ ਸਾਥ ਦੇਵੇ ਔਰ ਵੱਧ ਤੋਂ ਵੱਧ ਸੋਸ਼ਲ ਮੀਡੀਆ, ਫੇਸਬੁੱਕ, ਇੰਸਟਾਗ੍ਰਾਮ, ਹਰ ਜਗ੍ਹਾ, YouTube ਵਗੈਰਾ ਤੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰੇ ਜੀ। ਧੰਨਵਾਦ ਜੀ ਸਾਰਿਆਂ ਦਾ ਜੀ, ਬਹੁਤ ਬਹੁਤ।